ਆ ਜੀ ਬਾਕੀ ਜਸਮੀ ਜੀ ਬਕਰ ਆਈ ਤੇ ਬਿਲਕਾ ਇਹ ਮੈਨੂੰ ਨਾ ਫੋਨ ਲਾਵਾ ਹਾਂਜੀ ਇਹ ਮੈਨੂੰ ਨੂੰ ਨਾ ਫੋਨ ਲਾਵਾ ਡੀਸੀ ਨਹੀਂ ਚਾਹਦਾ ਉਹ ਆਪਣਾ ਕੰਮ ਤਾਂ ਕਰਨੇ ਨੇ ਕਿ ਐਸਡੀਓ ਸਾਹਿਬ ਮਹਲ ਮਹਲ ਬਿਲਕਾ ਟੀਮ ਬਿਲਕਾ ਡੀਓ ਸਾਹਿਬ ਹਾਂ ਤਾਂ ਤੁਸੀਂ ਡੀਓ ਬਿਲਕਾ ਜਾ ਕੇ ਕਿਹੜੀ ਪਾਉਂਦੇ ਆ ਮੇਰੇ ਨਾਲ ਅਸੀਂ ਸੂਰਚ ਆਇਆ ਸੀ ਜੀ ਆਪਣੇ ਕਮਰੇ ਬਣੇ ਉੱਥੇ ਨਾ ਕਿਰੇ ਸਾਰੇ ਨੇ ਉਹ ਆਪਣੇ ਦੇ ਤਾਂ ਨਹੀਂ ਪਤਾ ਧਰ ਜੇ ਇੱਥੇ ਕਿਰੇ ਨਾਲ ਉਹਨਾਂ ਨੇ ਐਸਡੀਓ ਨੂੰ ਮੈਂ ਲਾ ਰਿਹਾ ਮੇਰੇ ਪਰ ਉੱਥੇ ਬਰ ਮਿਲਾ ਰਹੇ ਲੋਕ ਅੱਜ ਵੀ vamos ਦੇ ਦੇਣੇ ਅੱਬ ਹੈਗਾ ਤੇ ਰੁਕ ਹੈਗਾ ਜੀ ਲਾਲਾ ਸਤ ਇਹ ਸਪਿੰਡ ਨੂੰ ਜੀ ਸਾਰੀ ਦੇਣ ਸੋਡੀ ਹੈ ਜੀ ਇਹ ਤੁਸੀਂ ਇਕੱਲੇ ਮੈਨੂੰ ਦੇਖ ਰੋ ਲੈਰੂ ਕਹੀ ਜਾਂਦਾ ਕਿ ਸੋ ਵੀ ਸਾਰੇ ਬੰਦੇ ਤੁਖੇ ਲਾ ਦੇਣ ਦੇ ਹੱਥ ਖੜਾ ਕਰੂ ਕੋਈ ਬੰਦਾ ਕਹਿੰਦੇ ਹੁਣ ਤੁਸੀਂ ਦੇਣ ਹੋਏ ਪਿੰਡ ਤੋਂ ਕਰਣ ਲੱਗਿਆ ਸਾਰੀ ਮੋਟਰਾਂ ਖਾਲੇ ਦਵਾਈਆਂ ਪਿੰਡ ਦਾ ਸਕੂਲ ਸੋ ਤੁਸੀਂ ਮੈਨਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਸੌਪੀ ਉਹ ਵੀ ਕੱਲ ਇਹਨਾਂ ਬੰਦੇ ਮੈਨੂੰ ਕਹਿੰਦੇ ਵੀ ਆਪਣੇ ਕੋਲੇ ਆਪਣੇ ਆਉਣਗੇ ਦੂਜੇ ਨਹੀਂ ਆਉਂਦੇ ਆ ਵੇਖੋ ਸਾਰੀ ਦੇਣ ਸੋਡੀ ਹੈ ਜੀ ਆ ਮੋਟਰਾਂ ਦੇ ਅੰਦਰ ਪ੍ਰਧਾਨ ਸਾਹਿਬਾ ਛੱਲੇ ਕਹਿੰਦਾ ਆਪਣੇ ਹੀ ਆਉਣਗੇ ਉਹਨਾਂ ਨੂੰ ਬੁਲਾਓ ਦੂਜੇ ਨਹੀਂ ਆਉ ਉਹਨਾਂ ਨੇ ਕਈ ਕਿੱਗਾਂ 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 ਉੱਪਰ ਬੁਸਤਾ ਵੀ ਬਣਾਇਆ ਤੇ ਕਲੇਮ ਫਿਲਾਇਆ ਮਹਾ ਅਦਨੂ ਤੜਿਆ ਜਾਂਦਾ ਮਹਾ ਅਦਨੂ ਤੜਿਆ ਮੋਹਨ ਜੀ ਇਹਨਾਂ ਦੀ ਤਾਂ ਕੋਈ ਆਪ ਦੀ ਸ਼ਿਕਾਇਤ ਨਹੀਂ ਕੋਈ ਸਾਧ ਦੀ ਇੱਕ ਫਸਲ ਜਾਂਦੀ ਉਹਨੂੰ ਖਰਾਬ ਹੋ ਜਾਂਦਾ ਹੈ ਸਾਡੀ ਜੀ ਤਿੰਨ ਤਿੰਨ ਚਾਰ ਚਾਰ ਵਾਰੀਆਂ ਅਸੀਂ ਨਾ ਲਗਾ ਕਤੂਰੀਆਂ ਕਰਾ ਕੇ ਦੇ ਪਿੱਛੇ ਕਣਕ ਵੀ ਮਰੀ ਸੀ ਮੈਂ ਤਿੰਨ ਦਿਨ ਨਾ ਮਾਲਾ ਕਰਤੋਰੀ ਕਰਾਂਗਾ ਸਾਡੀ ਸਾਨੂੰ ਮਿਲੇ ਪੰਜ ਪੈਸੇ ਨਹੀਂ ਮਿਲਦੇ ਉਹ ਵੀ ਬੀਸੀ ਚ ਨਹੀਂ ਬੰਦ ਕਿਉਂ ਬਈ ਬੀਸੀ ਤਾਂ ਕਰ ਹੀ ਜਾਣਾ ਕੱਲ੍ਹ ਤੇ ਆ ਜੀ ਬਾਕੀ ਜਸਮੀ ਜੀ ਬੇਸੰਦਰ ਐਸਟੀਐਮ ਬਲਕਾ ਐਮਐਨਓ ਨੂੰ ਨਾ ਫੋਨ ਲਾਵਾਂ ਹਾਂਜੀ ਐਮਐਨਓ ਨੂੰ ਨਾ ਫੋਨ ਲਾਵਾਂ ਡੀਸੀ ਨਹੀਂ ਚਾਹਦਾ ਉਹ ਆਪਣਾ ਕੰਮ ਤਾਂ ਕਰਨੇ ਨੇ ਕਿ ਐਸਟੀਐਮ ਸਾਹਿਬ ਮਹਲ ਮਹਲ ਚਲ ਕਰਨ ਸਿੰਬਲ ਕਰ ਐਮਐਨਓ ਬਲਕਾ ਸਾਹਿਬ ਹਾਂ ਤਾਂ ਤੁਸੀਂ ਐਸਟੀਐਮ ਬਲਕਾ ਨੂੰ ਜਾ ਕੇ ਕਿਹੜੀ ਪਾਉਂਦੇ ਐ ਮੇਰੇ ਨਾਲ ਅਸੀਂ ਸੂਰਚ ਆਇਆ ਸੀ ਜੀ ਆਪਣੇ ਕਮਰੇ ਬਣੇ ਉੱਥੇ ਨਾਲ ਕਿਰੇਤੇ ਸਾਰੇ ਨੇ ਉਹ ਆਪਣੇ ਦੇ ਤਾਂ ਨਹੀਂ ਪਤਾ ਧਰ ਜੇ ਇੱਥੇ ਹੀ ਰਹਿਣ ਹੋਣੀ ਉਹਨਾਂ ਨੇ ਐਸਟੀਐਮ ਨੂੰ ਮੈਂ ਲਾ ਰਿਹਾ ਮੇਰੇ ਪਰ ਉੱਥੇ ਇਹਦਾ ਨੰਬਰ ਮਿਲਾ ਦੇ ਲੋ ਉਸ ਦੀ ਫਾਰਮ ਵੀ ਦੇ ਦੇਣੇ ਹੁਣ ਆਗਾ ਤੁਰ ਆਗਾ ਜੀ ਲਾਲਾ ਜੀ ਐਸ ਪਿੰਡ ਨੂੰ ਜੀ ਸਾਰੀ ਦਿਨ ਸੋਡੀ ਹੈ ਜੀ ਇਹ ਤੁਸੀਂ ਇਕੱਲੇ ਮੈਨੂੰ ਦੇਖ ਰਹੇ ਲੈਰੂ ਕਹੀ ਜਾਂਦਾ ਕਿ ਸਾਰੇ ਬੰਦੇ ਤੁਹਾਨੂੰ ਖਿਲਾ ਦੇਣਗੇ ਹੱਥ ਖੜਾ ਕਰ ਕੋਈ ਬੰਦਾ ਕਹਿੰਦੇ ਹੁਣ ਤੁਸੀਂ ਦੇ ਦੇ ਟੈਨ ਤੋਂ ਦੋਸਤਾਂ ਲੱਗੀਆਂ ਸਾਰੀ ਮੋਟਰਾਂ ਖਾਲੇ ਦਵਾਈਆਂ ਪਿੰਡ ਦਾ ਸਕੂਲ ਤੁਹਾਨੂੰ ਜੀ ਇਹਨਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਉਹ ਵੀ ਕੱਲ ਇਹਨਾਂ ਬੰਦੇ ਮੈਨੂੰ ਕਹਿੰਦੇ ਵੀ ਆਪਣੇ ਕੋਲੇ ਆਪਣੇ ਹੀ ਆਉਣਗੇ ਦੂਜੇ ਨਹੀਂ ਆਉਂਦੇ ਆ ਵੇਖੋ ਸਾਰੀ ਦਿਨ ਸੋਡੀ ਹੈ ਜੀ ਆ ਮੋਟਰਾਂ ਦੇ ਅੰਦਰ ਪ੍ਰਧਾਨ ਸਾਹਿਬਾ ਜੀ ਕਹਿੰਦਾ ਆਪਣੇ ਹੀ ਆਉਣਗੇ ਉਹਨਾਂ ਨੂੰ ਬੁਲਾਓ ਦੂਜੇ ਨਹੀਂ ਆਉਂਦੇ ਇਹਨੂੰ ਮੈਂ ਕਹਿ ਕੇ ਗਿਆ ਕਹਿ ਕੇ ਗਿਆ ਬੜਾ ਗੁੱਸਾ ਵੀ ਬਣਾਇਆ ਤੇ ਮਹਾ ਅਧਨੂ ਤੜਿਆ ਜਾਂਦਾ ਮਹਾ ਅਧਨੂ ਤੜਿਆ ਜਾਂਦਾ ਉਹਨੇ ਤਾਂ ਕੋਈ ਆਪਦੇ ਸ਼ੋਦਾ ਨਹੀਂ ਬਾਈ ਕਿਸੇ ਨੂੰ ਪੈਂਦਾ ਨਹੀਂ ਹੁੰਦੀ ਕਿਸਾਨ ਦੀ ਇੱਕ ਫਸਲ ਜਾਂਦੀ ਉਹਨੂੰ ਖਰਾਬ ਹੋ ਜਾਂਦਾ ਸਾਡੀ ਜੀ ਤਿੰਨ ਤਿੰਨ ਚਾਰ ਚਾਰ ਵਾਰੀਆਂ ਅਸੀਂ ਨਾ ਲਗਾ ਖਸੂਰੀਆਂ ਕਰਾ ਕੇ ਦੇ ਕੱਲ ਪਿੱਛੇ ਕਣਕ ਵੀ ਮਰੀ ਸੀ ਮੈਂ ਤਿੰਨ ਦਿਨ ਨਾ ਮਾਲਾ ਕਰਦੋਰੀ ਕਰਾਂਗਾ ਕਾਹਦੀ ਸਾਨੂੰ ਮਿਲੇ ਪੰਜ ਪੈਸੇ ਨਹੀਂ ਮਿਲੇ ਉਹ ਵੀ ਬੀਸੀ ਚ ਬੰਦ ਹੋਈ ਕਿਹਾ ਬੀਸੀ ਤਾਂ ਕਰ ਹੀ ਜਾਣਾ ਕੱਲਕੇ